ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਬੇਬੇ ਬਾਪੂ, ਇਹ ਦਾਸ ਦੇ ਮਾਤਾ ਪਿਤਾ ਸਰਦਾਰ ਸੁਖਦੇਵ ਸਿੰਘ ਜੀ, ਮਾਤਾ ਮਹਿੰਦਰ ਕੌਰ ਜੀ। ਸੋ ਅਸੀਂ ਇੱਕ ਉਪਰਾਲਾ ਕੀਤਾ, ਪਿਛਲੇ ਸਾਲ ਤੋਂ ਆਰੰਭ ਕੀਤਾ ਸੀ, ਸਿਰਫ ਮਾਤਾ ਪਿਤਾ ਦੀ ਖੁਸ਼ੀ ਲੈਣ ਵਾਸਤੇ। ਇਹ ਮਾਤਾ ਪਿਤਾ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਜਿੱਥੇ ਮੇਰੇ ਮੁਰਸ਼ਿਦ ਜੰਗਲਾਂ 'ਚ ਮੰਗਲ ਲਾਉਣ ਵਾਲੇ ਸੰਤ ਸਿਪਾਹੀ ਸ਼੍ਰੋਮਣੀ ਸੰਤ ਖਾਲਸਾ ਦਲ ਦੇ ਬਾਨੀ ਜਥੇਦਾਰ ਧੰਨ ਧੰਨ ਸ੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਮਹਾਰਾਜ ਜੀ ਦਾ 15 ਮਈ ਦਾ ਆਗਮਨ ਹੁੰਦਾ। ਉਸ ਦਿਨ ਇੱਕ ਮੈਂ ਇਹ ਵੀ ਉਪਰਾਲਾ ਕੀਤਾ, ਦਿਨੇ ਅਸੀਂ ਹਜ਼ੂਰ ਸੰਤ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ 15 ਮਈ ਨੂੰ, ਅਤੇ ਰਾਤ ਦਾ ਸਮਾਂ ਇਹ ਮੇਰੇ ਮਾਤਾ ਪਿਤਾ ਜੀ ਦਾ ਫਿਰ ਮੈਂ ਰੱਖ ਲਿਆ ਸੀ ਤੱਕ ਸੁਧੀ। ਉਹ ਮੇਰੇ ਵਿੱਦਿਆ ਦਾਤੇ ਨੇ, ਇਹ ਮੇਰੇ ਜਨਮ ਦਾਤੇ ਨੇ। ਸੋ ਮੇਰੀ ਭੈਣ ਕਰਮਜੀਤ ਕੌਰ ਮਾਤਾ ਜੀ ਦਾ ਮਿੱਠਾ ਮੂੰਹ ਕੇਕ ਦੇ ਨਾਲ ਕਰਵਾ ਰਹੇ ਨੇ ਮਾਤਾ ਪਿਤਾ ਜੀ ਦਾ। ਸੋ ਪਿੱਛੇ ਮੇਰੀ ਭਰਜਾਈ ਸਰਬਜੀਤ ਕੌਰ ਖੜ੍ਹੀ ਆ। ਇੱਧਰ ਸਾਈਡ 'ਤੇ ਸਾਡਾ ਪ੍ਰਾਹੁਣਾ ਸਰਦਾਰ ਸੁਖਵਿੰਦਰ ਸਿੰਘ ਜੀ ਚੂੜਪੁਰ ਖੜ੍ਹੇ ਨੇ। ਸੋ ਇਹ ਅਰਸ਼ਦੀਪ ਸਿੰਘ ਮੇਰਾ ਭਤੀਜਾ। ਇੱਕ ਮਾਤਾ ਪਿਤਾ ਦੀ ਖੁਸ਼ੀ ਲੈਣ ਵਾਸਤੇ ਇਹ ਉਪਰਾਲਾ ਕੀਤਾ ਵੀ ਚਲੋ ਇੱਕ ਤਾਂ ਪਰਿਵਾਰ ਸਾਰੇ ਇਕੱਠੇ ਹੋ ਜਾਂਦੇ ਹਾਂ, ਦੂਸਰੇ ਮਾਤਾ ਪਿਤਾ ਦੀ ਖੁਸ਼ੀ ਸਤਿਕਾਰ ਕੀਤਾ ਜਾਂਦਾ। ਦੇਖੋ ਸਰਪਾਉ ਪਾ ਕੇ, ਹਾਰ ਪਾ ਕੇ ਸਾਰੇ ਪਰਿਵਾਰ ਨੇ ਸਤਿਕਾਰ ਕੀਤਾ। ਹੁਣ ਮੇਰੀ ਭਰਜਾਈ ਵੱਡੀ ਸਰਬਜੀਤ ਕੌਰ ਮਾਤਾ ਜੀ ਦਾ ਅਤੇ ਪਿਤਾ ਜੀ ਦਾ ਕੇਕ ਦੇ ਨਾਲ ਮਿੱਠਾ ਮੂੰਹ ਕਰਾ ਕੇ ਜਨਮ ਦਿਨ ਮਨਾ ਰਿਹਾ। ਸੋ ਇਹ ਉਪਰਾਲਾ ਦਾਸ ਵੱਲੋਂ ਕੀਤਾ ਗਿਆ ਮਾਤਾ ਪਿਤਾ ਦੀ ਖੁਸ਼ੀ ਲੈਣ ਵਾਸਤੇ, ਅਤੇ ਦੂਸਰਾ ਸਾਰੇ ਪਰਿਵਾਰ ਦੀ ਖੁਸ਼ੀ ਹੋ ਜਾਂਦੀ ਹੈ, ਇਕੱਠੇ ਬਹਿੰਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ। ਬਹਾਨੇ ਦੇ ਨਾਲ ਇਹ ਕਾਰਜ ਆਰੰਭਿਆ ਗਿਆ ਸੀ। ਇੱਕ ਤਾਂ ਪਰਿਵਾਰ ਸਾਰਾ ਇਕੱਠਾ ਹੋ ਜਾਂਦਾ, ਇੱਕ ਸਾਰਾ ਪਰਿਵਾਰ ਇਕੱਠੇ ਬੈਠ ਕੇ ਖਾ ਪੀ ਲੈਂਦੇ ਹਾਂ, ਦੂਸਰੀ ਮਾਤਾ ਪਿਤਾ ਦੀਆਂ ਖੁਸ਼ੀਆਂ ਮਨਾ ਲੈਂਦੇ ਹਾਂ। ਮੇਰੀ ਸਿੰਘਣੀ ਮਨਜੀਤ ਕੌਰ ਪਿਤਾ ਜੀ ਦਾ, ਮਾਤਾ ਜੀ ਦਾ ਮਿੱਠਾ ਮੂੰਹ ਕਰਾਉਂਦੇ ਕੇਕ ਦੇ ਨਾਲ। ਸੋ ਦਾਸ ਖੜ੍ਹੇ ਨੇ। ਇਹੋ ਜਿਹੀਆਂ ਖੁਸ਼ੀਆਂ ਸਾਨੂੰ ਮਨਾ ਲੈਣੀਆਂ ਚਾਹੀਦੀਆਂ ਨੇ। ਇੱਕ ਤਾਂ ਮਾਤਾ ਪਿਤਾ ਖੁਸ਼ ਹੋ ਜਾਂਦੇ ਨੇ, ਇੱਕ ਭੈਣ ਭਾਈ, ਭਤੀਜੇ ਭਤੀਜੀਆਂ ਸਾਰੇ ਖੁਸ਼ ਹੋ ਜਾਂਦੇ ਨੇ।
ਭਾਵੇਂ ਮੈਨੂੰ ਮਾਤਾ ਪਿਤਾ ਜੀ ਰੋਕਦੇ ਨੇ ਵੀ ਇਹ ਨਾ ਤੁਸੀਂ ਕਰਿਆ ਕਰੋ, ਫਿਰ ਵੀ ਸਾਡਾ ਦਿਲ ਕਰਦਾ ਮਾਤਾ ਪਿਤਾ ਦੀ ਖੁਸ਼ੀ ਲੈਣ ਵਾਸਤੇ। ਸੋ ਮੇਰੇ ਪਿਤਾ ਸਰਦਾਰ ਸੁਖਦੇਵ ਸਿੰਘ ਜੀ, ਮਾਤਾ ਸਾਧੂ ਸੁਭਾਅ ਨੇ, ਅੱਜ ਤੱਕ ਕਿਸੇ ਦਾ ਵੀ ਮੰਦਾ ਨਹੀਂ ਕੀਤਾ ਇਹਨਾਂ ਨੇ, ਕਦੇ ਮੰਦਾ ਸ਼ਬਦ ਨਹੀਂ ਬੋਲਿਆ, ਕਦੇ ਕੁੱਤੇ ਦੇ ਵੀ ਡੰਡਾ ਨਹੀਂ ਮਾਰ ਕੇ ਦੇਖਿਆ। ਅਤੇ ਬੜੇ ਭਜਨ ਬੰਦਗੀ ਵਾਲੇ ਨੇ, ਨਾਮ ਜਪਣ ਵਾਲੇ ਨੇ। ਇਹਨਾਂ ਨੇ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ ਤਵਨ ਟੱਕੀ ਸਾਹਿਬ ਵਾਲਿਆਂ ਤੋਂ ਖੰਡੇ ਬੱਟੇ ਦਾ ਤਵਨ ਟੱਕੀ ਸਾਹਿਬ ਵਿਖੇ 1999 ਦੇ ਵਿੱਚ ਅੰਮ੍ਰਿਤ ਛਕਿਆ ਸੀ। ਸੋ ਇਹ ਸਾਡਾ ਸਾਰਾ ਪਰਿਵਾਰ ਆ, ਜਿਵੇਂ ਮੇਰੇ ਭਰਾ ਛੋਟੇ ਸਰਦਾਰ ਬਿੰਦਰ ਸਿੰਘ ਜੀ, ਉਹਨਾਂ ਦੀ ਧਰਮ ਪਤਨੀ ਸਰਬਜੀਤ ਕੌਰ, ਦਾਸ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ, ਮੇਰੀ ਧਰਮ ਪਤਨੀ ਮਨਜੀਤ ਕੌਰ, ਮੇਰੇ ਛੋਟੇ ਭਰਾ ਸਰਦਾਰ ਹਰਮੇਸ਼ ਸਿੰਘ ਜੀ ਸੋਨੀ, ਉਹਨਾਂ ਦੀ ਧਰਮ ਪਤਨੀ ਕਰਮੀ ਕੌਰ, ਔਰ ਸਾਡੇ ਪ੍ਰਾਹੁਣਾ ਸਰਦਾਰ ਸੁਖਵਿੰਦਰ ਸਿੰਘ ਜੀ, ਮੇਰੀ ਭੈਣ ਕਰਮਜੀਤ ਕੌਰ, ਮੇਰੇ ਭਤੀਜੇ ਮਨਦੀਪ ਸਿੰਘ ਅਤੇ ਸਾਡੀ ਨੂੰਹ ਰਾਣੀ ਰਾਜਵਿੰਦਰ ਕੌਰ, ਮੇਰੀ ਬੇਟੀ ਰਮਨਦੀਪ ਕੌਰ ਔਰ ਅਰਸ਼ਦੀਪ ਸਿੰਘ, ਅੰਮ੍ਰਿਤ ਸਿੰਘ, ਸਿਮਰਨਜੋਤ ਸਿੰਘ, ਭਾਈ ਜਸ਼ਨਪ੍ਰੀਤ ਸਿੰਘ, ਅਮਨਦੀਪ ਸਿੰਘ। ਸੋ ਸਾਰਾ ਹੀ ਪਰਿਵਾਰ ਇਕੱਠਾ ਹੋ ਕੇ ਇਹ ਮਾਤਾ ਪਿਤਾ ਜੀ ਦਾ ਜਨਮ ਦਿਨ ਮਨਾਇਆ। ਸੋ ਬਹੁਤ ਖੁਸ਼ੀ ਹੁੰਦੀ ਆ ਜਦੋਂ ਇਹੋ ਜਿਹੇ ਉਪਰਾਲੇ ਕਰਦੇ ਆ, ਕਿਉਂਕਿ ਖੁਸ਼ੀਆਂ ਮਿਲ ਜਾਂਦੀਆਂ ਨੇ, ਲੱਭਣੀਆਂ ਪੈਂਦੀਆਂ ਨੇ। ਖੁਸ਼ੀਆਂ ਮਿਲ ਜਾਂਦੀਆਂ ਨੇ, ਲੱਭਣੀਆਂ ਪੈਂਦੀਆਂ ਨੇ। ਦੇਖੋ ਸਾਰਾ ਪਰਿਵਾਰ ਕਿੰਨਾ ਖੁਸ਼, ਬੜੀ ਖੁਸ਼ੀ ਮਿਲਦੀ ਆ। ਸਾਰੇ ਇਕੱਠੇ ਬੈਠ ਕੇ ਅਸੀਂ ਮਾਤਾ ਪਿਤਾ ਦਾ ਜਨਮ ਦਿਨ ਮਨਾਇਆ, ਕੇਕ ਕੱਟਿਆ ਔਰ ਸਾਰਿਆਂ ਨੇ ਪੇਸਟਰੀਆਂ ਖਾਧੀਆਂ, ਸਮੋਸੇ ਖਾਧੇ, ਪਕੌੜੇ ਖਾਧੇ ਅਤੇ ਰਸਗੁੱਲੇ, ਗੁਲਾਬ ਜਾਮਣ, ਬਰਫੀ ਖਾਧੀ। ਮੇਰੇ ਮੁਰਸ਼ਿਦ ਹਜ਼ੂਰ ਸੰਤ ਮਹਾਰਾਜ ਜੀ ਨੇ 5-7 ਡੱਬੇ ਦਿੱਤੇ ਸੀ ਅਤੇ ਉਹ ਵੀ ਸਾਰੇ ਇੱਥੇ ਸੰਗਤਾਂ ਦੇ ਵਿੱਚ ਅਸੀਂ ਵਰਤਾਏ, ਸਾਰੇ ਖੀਤੇ ਖਾਧੇ ਸਾਰਿਆਂ ਨੇ। ਸੋ ਬਹੁਤ ਮਨ ਖੁਸ਼ ਹੋਇਆ, ਦੇਖੋ ਸਾਰਾ ਪਰਿਵਾਰ ਖੁਸ਼ ਆ, ਮੈਨੂੰ ਵੀ ਬੜਾ ਖੁਸ਼ੀ ਮਿਲਦੀ ਆ। ਮਾਤਾ ਪਿਤਾ ਦੇ ਚਰਨ ਛੂਹੇ ਜਾਂਦੇ ਨੇ ਅਤੇ ਗਲਵੱਕੜੀ ਗਲ ਵਿੱਚ ਲੈਂਦੇ ਨੇ ਮਾਤਾ ਪਿਤਾ ਨੂੰ।
ਤੇ ਉਹ ਮੇਰਾ ਬੇਟਾ ਸਿਮਰਨਜੋਤ ਬੈਠਾ ਸੀ ਛੋਟਾ। ਇਹ ਸਾਡਾ ਪ੍ਰਾਹੁਣਾ ਸਰਦਾਰ ਸੁਖਵਿੰਦਰ ਸਿੰਘ, ਮੇਰੀ ਭੈਣ ਕਰਮਜੀਤ ਕੌਰ, ਇੱਕੋ ਇੱਕ ਭੈਣ ਹੈ ਮੇਰੀ। ਮਾਤਾ ਜੀ ਦੇ ਹਾਰ ਪਾਇਆ। ਅਤੇ ਇਹ ਸਰਦਾਰ ਮਨਦੀਪ ਸਿੰਘ ਜੀ ਮੇਰੇ ਬੇਟੇ, ਵੱਡੇ ਭਰਾ ਦੇ। ਇਹ ਸਾਡੀ ਬੇਟੀ ਨੂੰਹ ਰਾਣੀ ਰਾਜਵਿੰਦਰ ਕੌਰ। ਸੋ ਦੇਖ ਰਹੇ ਹੋ ਕੇਕ ਕਈ ਲਿਆਂਦੇ ਸੀ ਬੇਬੇ ਬਾਪੂ, ਪੇਸਟਰੀਆਂ ਦੇ ਡੱਬੇ ਕਈ ਲਿਆਂਦੇ ਸੀ। ਅਤੇ ਐਂ ਖੁਸ਼ੀਆਂ ਸਾਰੇ ਮਹਿਸੂਸ ਹੁੰਦੀਆਂ। ਦੇਖੋ ਪਰਿਵਾਰ 'ਚ ਇਹ ਅਸੀਂ ਤਿੰਨੇ ਭਰਾ ਖੜ੍ਹੇ ਹਾਂ, ਸਰਦਾਰ ਰਵਿੰਦਰ ਸਿੰਘ ਔਰ ਸਰਬਜੀਤ ਕੌਰ ਦਾ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ, ਮਨਜੀਤ ਕੌਰ, ਸਰਦਾਰ ਹਰਮੇਸ਼ ਸਿੰਘ ਸੋਨੀ, ਕਰਮੀ ਕੌਰ, ਅਰਸ਼ਦੀਪ ਸਿੰਘ, ਅੰਮ੍ਰਿਤ ਸਿੰਘ, ਸਰਦਾਰ ਸੁਖਦੇਵ ਸਿੰਘ ਜੀ, ਮਾਤਾ ਪਿਤਾ ਦੇਖੋ ਕਿੰਨੇ ਖੁਸ਼ ਨਜ਼ਰ ਆ ਰਹੇ ਨੇ। ਇਹ ਖੁਸ਼ੀਆਂ ਲੱਭਣੀਆਂ ਪੈਂਦੀਆਂ ਨੇ। ਕਿੰਨਾ ਖੁਸ਼ ਹੋਊਗਾ ਮੇਰੇ ਮਾਤਾ ਪਿਤਾ ਦਾ ਹਿਰਦਾ। ਬਹੁਤ ਮੇਰੀ ਨੂੰਹ ਰਾਜਵਿੰਦਰ ਕੌਰ, ਮੇਰੀ ਭੈਣ ਕਰਮਜੀਤ ਕੌਰ, ਮੇਰੀ ਬੇਟੀ ਰਮਨਦੀਪ ਕੌਰ। ਸੋ ਇਸ ਕਰਕੇ ਮੈਂ ਤਾਂ ਬੇਨਤੀ ਕਰਾਂਗਾ ਵੀ ਸਾਰਿਆਂ ਨੂੰ ਉਪਰਾਲਾ ਜ਼ਰੂਰ ਕਰਨਾ ਚਾਹੀਦਾ। ਆਪੋ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੀਏ, ਪ੍ਰੇਮ ਕਰੀਏ, ਉਹਨਾਂ ਦੇ ਨਾਲ ਅਥਾਹ ਪ੍ਰੇਮ ਕਰੀਏ, ਪਿਆਰ ਕਰੀਏ, ਕਿਉਂਕਿ ਸਾਨੂੰ ਉਹਨਾਂ ਨੇ ਜਨਮ ਦਿੱਤਾ। ਮਾਤਾ ਪਿਤਾ ਦਾ ਦੇਣ ਬੰਦਾ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ। ਮਾਤਾ ਪਿਤਾ ਦਾ ਦੇਣ ਸਾਰੀ ਜ਼ਿੰਦਗੀ ਬੰਦਾ ਦੇ ਨਹੀਂ ਸਕਦਾ। ਸੋ ਹੁਣ ਇਹ ਕੇਕ ਕੱਟਿਆ ਜਾ ਰਿਹਾ ਹੈ। ਪੰਜ ਜੈਕਾਰੇ ਵੀ ਲਾਏ ਗਏ ਸੀ ਅਤੇ ਆਪਾਂ ਵੀ ਹੁਣ ਜੈਕਾਰਾ ਇੱਕ ਛੱਡਾਂਗੇ ਸਾਰੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਖੁਸ਼ੀਆਂ ਲੱਭਣੀਆਂ ਪੈਂਦੀਆਂ ਨੇ, ਮਿਲਦੀਆਂ ਨੇ। ਸੋ ਮਾਤਾ ਪਿਤਾ ਜੀ ਬੜੇ ਖੁਸ਼ ਸਨ। ਗੱਲ ਕਰ ਰਹੇ ਸੀ ਵੀ ਸਾਰਿਆਂ ਨੂੰ ਸਾਨੂੰ ਮਾਤਾ ਪਿਤਾ ਦਾ ਸਤਿਕਾਰ ਕਰਨਾ ਚਾਹੀਦਾ। ਜੇ ਮਾਤਾ ਪਿਤਾ ਝਿੜਕ ਦਿੰਦੇ ਨੇ ਤਾਂ ਵੀ ਕੋਈ ਗੁੱਸਾ ਨਹੀਂ ਮਨਾਉਣਾ ਚਾਹੀਦਾ। ਮਹਾਰਾਜ ਜੀ ਵੀ ਸਾਨੂੰ ਝਿੜਕਦੇ ਨੇ। ਮਹਾਰਾਜ ਕਹਿੰਦੇ ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਗੁਰ ਵਡਿਆਈ। ਜੇ ਮਾਤਾ ਪਿਤਾ ਝਿੜਕਦੇ ਨੇ ਤਾਂ ਦੁੱਖ ਨਹੀਂ ਮਨਾਈਦਾ, ਉਹ ਕੀ ਚੰਗੇ ਵਾਸਤੇ ਝਿੜਕਦੇ ਨੇ। ਹੁਣ ਦਾਸ ਆਪਣੇ ਪਿਤਾ ਦਾ ਮਿੱਠਾ ਮੂੰਹ ਕਰਵਾ ਰਹੇ ਨੇ ਕੇਕ ਦੇ ਨਾਲ। ਸਾਰਾ ਪਰਿਵਾਰ ਬੈਠਾ ਖੁਸ਼ੀਆਂ ਮਨਾ ਰਹੇ ਨੇ ਪਿੰਡ ਲਲੋਡਾ ਸਾਹਿਬ ਦੀ ਧਰਤੀ 'ਤੇ, ਜਿੱਥੇ ਦਾਸ ਦੀ ਕੁਟੀ ਆ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਸਣ ਲੱਗਿਆ ਹੋਇਆ ਇਸ ਘਰ ਦੇ ਵਿੱਚ ਅਤੇ ਏਸੀ ਲੱਗਿਆ ਮਹਾਰਾਜ ਵਾਸਤੇ, ਸੋਫਾ ਸੈੱਟ ਲੱਗਿਆ ਹੋਇਆ। ਬਹੁਤ ਹੀ ਖੁਸ਼ੀਆਂ ਮਿਲਦੀਆਂ ਨੇ। ਮਾਤਾ ਜੀ ਦਾ ਮਿੱਠਾ ਮੂੰਹ ਕਰਾ ਰਿਹਾ ਦਾਸ।
ਤੇ ਅੱਖਾਂ ਦੇ ਵਿੱਚੋਂ ਰੋਣਾ ਆ ਜਾਂਦਾ ਮਾਤਾ ਪਿਤਾ ਨੂੰ ਦੇਖ ਕੇ, ਭੈਣ ਭਾਈਆਂ ਨੂੰ ਦੇਖ ਕੇ ਵੀ ਇਹ ਮੇਰੇ ਭਰਾ ਨੇ, ਇਹ ਮੇਰੇ ਮਾਤਾ ਪਿਤਾ ਨੇ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਭਰਾਵਾਂ ਨੂੰ ਸੰਸਾਰ 'ਤੇ ਭੇਜਿਆ, ਤਾਲਮੇਲ ਕੀਤਾ ਮਾਤਾ ਪਿਤਾ ਦੇ ਜ਼ਰੀਏ। ਆਪਣੇ ਭਰਾਵਾਂ ਨੂੰ ਵੀ ਰੱਜ ਕੇ ਪ੍ਰੇਮ ਸਾਰਿਆਂ ਨੂੰ ਕਰਨਾ ਚਾਹੀਦਾ, ਫਰਕ ਨਹੀਂ ਸਮਝਣਾ ਚਾਹੀਦਾ। ਨਹੀਂ ਦੇਖਿਆ ਬਹੁਤੇ, ਮੇਰੀ ਭੈਣ ਕਰਮਜੀਤ ਕੌਰ ਮਾਤਾ ਜੀ ਦਾ ਮਿੱਠਾ ਮੂੰਹ ਕਰਾ ਰਹੇ ਨੇ ਕੇਕ ਨਾਲ। ਤੇ ਸਾਨੂੰ ਸਾਰਿਆਂ ਨੂੰ ਪ੍ਰੇਮ ਦੇ ਨਾਲ ਰਹਿਣਾ ਚਾਹੀਦਾ। ਵੈਸੇ ਤਾਂ ਮਹਾਰਾਜ ਜੀ ਕਹਿੰਦੇ, "ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ।" ਅਸੀਂ ਸਾਰੇ ਭਾਈ ਭਾਈ ਹਾਂ, ਕੋਈ ਫਰਕ ਹੀ ਨਹੀਂ। ਸੋ ਇਹ ਜਿਹੜੇ ਇੱਕ ਪੇਟੋਂ ਬੱਚੇ ਜੰਮਦੇ ਆ, ਉਹਨਾਂ ਨੂੰ ਸਕੇ ਭਰਾ ਕਹਿ ਦਿੰਦੇ ਹੁੰਦੇ ਆਪਾਂ। ਤੇ ਸਾਡਾ ਤਿੰਨਾਂ ਭਰਾਵਾਂ ਦਾ ਬੜਾ ਆਪਸ ਦੇ ਵਿੱਚ ਪ੍ਰੇਮ ਆ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਨੇ ਸਾਰੇ। ਸਾਡੇ ਸਾਰੇ ਪਰਿਵਾਰ ਅੰਮ੍ਰਿਤਧਾਰੀ ਆ। ਸਾਡੇ ਦੋ ਮੈਂਬਰ ਅਜੇ ਰਹਿੰਦੇ ਨੇ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹਨਾਂ ਦੀ ਵੀ ਛੇਤੀ ਬਹੁਤ ਕਿਰਪਾ ਹੋ ਜਾਣੀ ਹੈ। ਬਾਕੀ ਸਭ ਪਰਿਵਾਰ ਚੜ੍ਹਾਏ ਵੇੜੇ। ਇਹ ਮੇਰੀ ਭਰਜਾਈ ਸਰਬਜੀਤ ਕੌਰ, ਜੋ ਮਾਤਾ ਪਿਤਾ ਦਾ ਮਿੱਠਾ ਮੂੰਹ ਕਰਾ ਰਿਹਾ। ਨੂੰਹਾਂ ਦੇਖੋ, ਜੇ ਅਸੀਂ ਇਕੱਠੇ ਜਨਮ ਦਿਨ ਮਨਾਇਆ, ਕਿਵੇਂ ਨੂੰਹਾਂ ਆਪਣੇ ਸੱਸ ਸਹੁਰੇ ਦੇ ਮੁੱਖ ਦੇ ਵਿੱਚ ਕੇਕ ਪਾ ਰਹੀ ਨੇ, ਖੁਸ਼ੀ ਮਨਾ ਰਹੀ ਨੇ। ਮਾਤਾ ਪਿਤਾ ਨੂੰ ਵੀ ਖੁਸ਼ੀ ਮਿਲਦੀ ਹੈ। ਕੋਈ ਨਾ ਕੋਈ ਬਹਾਨੇ ਨਾਲ ਖੁਸ਼ੀਆਂ ਪ੍ਰਾਪਤ ਕਰ ਲਈਆਂ ਜਾਂਦੀਆਂ ਨੇ, ਬਹਾਨੇ ਨਾਲ ਇਕੱਠੇ ਹੋ ਜਾਂਦੇ ਆ। ਸੋ ਮੇਰੀ ਸਿੰਘਣੀ ਮਨਜੀਤ ਕੌਰ ਆਪਣੀ ਸਾਸੂ ਮਾਂ ਦਾ ਮਿੱਠਾ ਮੂੰਹ ਕਰਾ ਰਹੇ ਨੇ ਔਰ ਪਿਤਾ ਜੀ ਦਾ ਮਿੱਠਾ ਮੂੰਹ ਕਰਾ ਰਹੇ ਨੇ। ਬਹੁਤ ਮੈਨੂੰ ਤਾਂ ਬੜਾ ਆਨੰਦ ਆਇਆ। ਮੈਂ ਤਾਂ ਬੇਨਤੀ ਕਰਾਂਗਾ ਸਾਰੇ ਭੈਣਾਂ ਭਰਾਵਾਂ ਨੂੰ ਵੀ ਸਾਰੇ ਖੁਸ਼ ਹੋ ਕੇ ਆਪਣੇ ਮਾਤਾ ਪਿਤਾ ਨੂੰ ਖੁਸ਼ੀਆਂ ਦੇਵੋ, ਮਾਤਾ ਪਿਤਾ ਦਾ ਹਿਰਦਾ ਠਾਰੋ, ਠੰਡਾ ਕਰੋ ਤੇ ਦੁੱਖ ਨਾ ਦਿਓ ਮਾਤਾ ਪਿਤਾ ਨੂੰ। ਮਾਤਾ ਪਿਤਾ ਨੇ ਬੜੇ ਦੁੱਖ ਝੱਲ ਕੇ ਸਾਨੂੰ ਪਾਲਿਆ ਪਲੋਸਿਆ ਹੁੰਦਾ, ਪੜ੍ਹਾਇਆ ਲਿਖਾਇਆ ਹੁੰਦਾ, ਧੁੱਪਾਂ ਠੰਡਾਂ ਝੱਲੀਆਂ ਹੁੰਦੀਆਂ ਨੇ। ਇਸ ਕਰਕੇ ਸਾਨੂੰ ਪਾਲਿਆ ਹੁੰਦਾ ਉਹਨਾਂ ਨੇ, ਖੁਸ਼ੀਆਂ ਦਿੱਤੀਆਂ ਹੁੰਦੀਆਂ ਨੇ ਤੇ ਸਾਡਾ ਵੀ ਫਰਜ਼ ਬਣਦਾ, ਜਦੋਂ ਅਸੀਂ ਕੁਛ ਕਰਨ ਜੋਗਰੇ ਹੋ ਜਾਈਏ, ਵੱਡੇ ਹੋ ਜਾਈਏ ਤੇ ਮਾਤਾ ਪਿਤਾ ਨੂੰ ਖੁਸ਼ੀਆਂ ਬਖਸ਼ੀਏ। ਮੈਂ ਤਾਂ ਬੜਾ ਮਾਤਾ ਪਿਤਾ ਨੂੰ ਇਹ ਵੀ ਕਹਿੰਦਾ ਹੁੰਦਾ ਵੀ ਮੇਰੇ ਕੋਲ ਆਓ ਤੁਸੀਂ, ਇੱਥੇ ਬੈਠੋ, ਏਸੀ ਵਾਲਾ ਕਮਰਾ ਮਿਲੂ, ਰੋਟੀ ਪਾਣੀ ਮਿਲੂ, ਕੱਪੜਾ ਲੀੜਾ ਧੋਤਾ ਮਿਲੂ, ਪਰ ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ। ਚਲੋ ਫਿਰ ਵੀ ਮੇਰੇ ਭਰਾ ਨੇ ਜਿਹੜੇ ਸਰਦਾਰ ਰਵਿੰਦਰ ਸਿੰਘ, ਸਰਦਾਰ ਹਰਮੇਸ਼ ਸਿੰਘ, ਇਹ ਮਾਤਾ ਪਿਤਾ ਦਾ ਸਾਰੇ, ਸਰਬਜੀਤ ਕੌਰ, ਕਰਮੀ, ਸਾਡੀ ਨੂੰਹ ਰਾਣੀ, ਭਤੀਜੇ ਸਾਰੇ ਫਿਰ ਵੀ ਬਹੁਤ ਖਿਆਲ ਰੱਖਦੇ ਨੇ ਮਾਤਾ ਜੀ ਦਾ।
ਪੂਰਾ ਸਤਿਕਾਰ ਕਰਦੇ ਨੇ। ਦੇਖੋ, ਸਾਰਾ ਪਰਿਵਾਰ ਇਕੱਠੇ ਯਾਦਗਿਰੀ ਹੋ ਰਹੀ ਹੈ, ਸਾਰੇ ਹੀ ਅਸੀਂ ਇਕੱਠੇ ਖੜ੍ਹੇ ਹਾਂ। ਸਿਮਰਨਜੋਤ, ਅਮਨਦੀਪ, ਸਰਬਜੀਤ ਕੌਰ, ਬਿੰਦਰ ਸਿੰਘ, ਮਨਜੀਤ ਕੌਰ, ਸੰਤ ਰੇਨ ਜੀ ਦਾਸ, ਸਰਦਾਰ ਹਰਮੇਸ਼ ਸਿੰਘ ਸੋਨੀ, ਰਾਜਵਿੰਦਰ ਕੌਰ, ਕਰਮੀ, ਕਰਮਜੀਤ, ਰਮਨਦੀਪ, ਮਨਦੀਪ ਸਿੰਘ, ਜਸ਼ਨਪ੍ਰੀਤ ਸਿੰਘ, ਅਰਸ਼ਦੀਪ ਸਿੰਘ, ਅੰਮ੍ਰਿਤ ਸਿੰਘ ਤੇ ਮਾਤਾ ਪਿਤਾ ਸਰਦਾਰ ਸੁਖਦੇਵ ਸਿੰਘ, ਮਾਤਾ ਮਹਿੰਦਰ ਕੌਰ। ਇਹ ਸਾਰੀ ਇੱਕ ਯਾਦਗਿਰੀ ਸਾਡਾ ਪਰਿਵਾਰ ਦੇਖੋ ਕਿੰਨਾ ਸੋਹਣਾ ਲੱਗਦਾ ਫੁਲਵਾੜੀ। ਮੇਰਾ ਤਾਂ ਮਨ ਬੜਾ ਬਾਗੋ ਬਾਗ ਹੋ ਗਿਆ। ਸੋ ਮੈਂ ਤਾਂ ਬੇਨਤੀ ਕਰਾਂਗਾ ਸਾਰੇ ਭਰਾਵਾਂ ਨੂੰ ਵੀ ਇਸੇ ਤਰ੍ਹਾਂ ਤੁਸੀਂ ਵੀ ਰੱਜ ਕੇ ਮਾਤਾ ਪਿਤਾ ਦਾ ਸਤਿਕਾਰ ਕਰੋ। ਮਾਤਾ ਪਿਤਾ ਨੂੰ ਬੇਨਤੀ ਕਰਾਂਗਾ, ਆਪਣਾ ਧੀਆਂ ਪੁੱਤਰਾਂ ਦਾ ਤੁਸੀਂ ਵੀ ਸਤਿਕਾਰ ਕਰੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜਿਹਦੀ ਮਾਤਾ ਪਿਤਾ ਖੁਸ਼ੀ ਨੇ, ਸਮਝ ਲਓ ਗੁਰੂ ਖੁਸ਼ ਆ। ਮਾਤਾ ਪਿਤਾ ਖੁਸ਼ੀ ਨੇ, ਸਮਝ ਲਓ ਗੁਰੂ ਖੁਸ਼ ਆ। ਇਸ ਕਰਕੇ ਮੈਂ ਮੇਰੇ ਭਰਾਵਾਂ ਦਾ, ਸਰਦਾਰ ਬਿੰਦਰ ਸਿੰਘ ਜੀ, ਸਰਦਾਰ ਹਰਮੇਸ਼ ਸਿੰਘ ਜੀ ਔਰ ਸਰਦਾਰ ਸੁਖਵਿੰਦਰ ਸਿੰਘ ਜੀ, ਸਰਦਾਰ ਮਨਦੀਪ ਸਿੰਘ ਜੀ, ਅਮਨਦੀਪ ਸਿੰਘ, ਜਸ਼ਨਪ੍ਰੀਤ ਸਿੰਘ, ਅਰਸ਼ਦੀਪ, ਸਿਮਰਨਜੋਤ, ਅੰਮ੍ਰਿਤ ਸਿੰਘ, ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਇਕੱਠੇ ਹੋ ਕੇ ਪਰਿਵਾਰ ਦੇ ਜਨਮ ਦਿਨ ਮਨਾਇਆ ਮਾਤਾ ਜੀ ਦਾ, ਇਕੱਠੇ ਖਾਧਾ ਪੀਤਾ, ਰਲ ਮਿਲ ਕੇ ਖੁਸ਼ੀਆਂ ਮਨਾਈਆਂ। ਇਸੇ ਤਰ੍ਹਾਂ ਵਾਹਿਗੁਰੂ ਕਿਰਪਾ ਰੱਖੇ ਸਾਡੇ ਪਰਿਵਾਰ ਤੇ। ਮਹਾਂਪੁਰਖਾਂ ਦੇ ਚਰਨਾਂ 'ਚ ਬੇਨਤੀ ਹੈ, ਸੰਤ ਬਾਬਾ ਦਰਸ਼ਨ ਸਿੰਘ ਜੀ ਮਹਾਰਾਜ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਹੈ, ਇਸੇ ਤਰ੍ਹਾਂ ਸਾਡੇ ਪਰਿਵਾਰ ਨੂੰ ਸਾਰਿਆਂ ਨੂੰ ਇਕੱਠੇ ਰੱਖਿਓ, ਪ੍ਰੇਮ ਪਿਆਰ ਬਖਸ਼ਿਓ, ਚੜ੍ਹਦੀ ਕਲਾ ਵਿੱਚ ਰੱਖਿਓ ਮਹਾਰਾਜ ਜੀਓ। ਇਸੇ ਤਰ੍ਹਾਂ ਅਸੀਂ ਖੁਸ਼ੀਆਂ ਮਨਾਉਂਦੇ ਰਹੀਏ, ਜਨਮ ਦਿਨ ਮਨਾਉਂਦੇ ਰਹੀਏ ਮਾਤਾ ਪਿਤਾ ਦਾ। ਸੋ ਮੈਂ ਫਿਰ ਸਾਰਿਆਂ ਦਾ ਧੰਨਵਾਦ ਕਰਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਦਾਸ ਵੱਲੋਂ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।